ਉਹ ਸਾਨੂੰ ਮਿਲਣਾ ਹੀ ਮਿਲਣਾ ਹੈ। ਇਸ ਕਰਕੇ ਗੁਰੂ ਸਾਹਿਬ ਜੀ ਮਹਾਰਾਜ ਜੀ ਸ਼ਬਦ ਸਮਾਪਤ ਕਰਦੇ ਬੜੇ ਪਿਆਰ ਨਾਲ ਫਰਮਾਉਂਦੇ ਨੇ ਕਿ ਉਹ ਜੀਵ ਕਰਮਾਂ ਵਾਲੇ ਨੇ, ਮਨੁੱਖ ਜਨਮ ਦੇ ਵਿੱਚ ਸਤਿਗੁਰਾਂ ਦੇ ਕਹੇ ਮੁਤਾਬਕ ਜੋ ਉਹਨਾਂ ਨੇ ਉਪਦੇਸ਼ ਦਿੱਤਾ ਉੱਤੇ ਚੱਲ ਕੇ ਉਹਨਾਂ ਨੇ ਉਹਦਾ ਹੁਕਮ ਮੰਨ ਕੇ ਆਪਣੇ ਅੰਦਰ ਪ੍ਰਗਟ ਕਰ ਲਿਆ ਹੈ। ਹਾਂਜੀ।
ਨਾਨਕ ਬਾਚਾ ਬਹਾਉਰ ਨ ਜਨਮੜੀ।
RPJ charitable hospital ਵਿੱਚ ਬਾਬਾ ਜੀ ਬਾਬਾ ਪਿਆਰਾ ਸਿੰਘ ਦੀ ਯਾਦ ਨੂੰ ਸਮਰਪਿਤ ਖੂਨਦਾਨ ਕੈਂਪ ਲਾਇਆ ਗਿਆ, ਜਿਹਦੇ ਵਿੱਚ ਵੱਧ ਚੜ੍ਹ ਕੇ ਸਾਧ ਸੰਗਤ ਨੇ ਹਿੱਸਾ ਲਿਆ ਤੇ ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਗਰੀਬ ਗੁਰਬਿਆਂ ਦੀ ਮਦਦ ਕਰਦੇ ਰਹੀਏ ਔਰ ਜੋ ਵੀ ਸਾਡੇ ਕੋਲ ਤੇਰੇ ਕੋਲ ਹੋਵੇਗਾ, ਅਸੀਂ ਸਾਧ ਸੰਗਤ ਦੀ ਸੇਵਾ ਕਰਾਂਗੇ।
ਕਿੰਨੇ ਕੁ ਪ੍ਰਾਣੀਆਂ ਖੂਨਦਾਨ ਕੀਤਾ ਬਾਬਾ ਜੀ?
50-60 ਤਕਰੀਬਨ ਜੀ ਹੈਗੇ ਸੀ ਅੱਜ, ਤੇ ਪਹਿਲੋਂ ਸਾਨੂੰ ਪਤਾ ਨਹੀਂ ਸੀ, ਨਹੀਂ ਤੇ ਹੋਰ ਵੀ ਹੋ ਸਕਦੇ ਸੀ। ਸਮੇਂ ਸਮੇਂ ਦੇ ਨਾਲ ਵੈਸੇ ਹੀ ਕੈਂਪ ਤੇ ਲਗਾਉਂਦੇ ਰਹੀਦਾ। ਤੇ
ਠੀਕ।
ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਹੋ ਬਾਬਾ ਜੀ?
ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਇਹ ਖੂਨਦਾਨ ਸੰਬੰਧੀ।
ਸੰਗਤਾਂ ਨੂੰ ਇਹ ਹੈ ਕਿ ਇਹ ਜਿਹੜਾ ਖੂਨਦਾਨ ਕੈਂਪ ਆ, ਇਹ ਲੋਕ ਭਲਾਈ ਵਾਸਤੇ ਹੁੰਦਾ ਹੈ। ਇਹ ਹੈ ਵੀ ਕਈ ਜੀਵ ਜਿਹੜੇ ਗਰੀਬ ਹੁੰਦੇ, ਨਹੀਂ ਉਹ ਖੂਨਦਾਨ ਮੁੱਲ ਲੈ ਸਕਦੇ, ਉਹਨਾਂ ਦੇ ਭਲੇ ਵਾਸਤੇ ਹੀ ਇਹ ਕੰਮ ਅਸੀਂ ਸ਼ੁਰੂ ਕੀਤਾ ਸੀਗਾ।
ਬਾਬਾ, ਜਿਹੜਾ ਲੋਕ ਭਲਾਈ ਦੀ ਆਪਾਂ ਹਸਪਤਾਲ ਖੋਲ੍ਹਿਆ ਸੇਵਾ ਵਾਸਤੇ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਜੀ?
ਇਹ ਬਾਬਾ ਜੀ,
ਇਹ ਕਿ ਅਸੀਂ ਦੇਖਿਆ ਕਿ ਵੱਡੇ ਵੱਡੇ ਹਸਪੀਟਲਾਂ ਦੇ ਵਿੱਚ ਬਹੁਤ ਹੀ ਪੈਸਾ ਲੋਕ ਲੈਂਦੇ ਨੇ, ਗਰੀਬ ਜੀਵ ਜਿਹੜਾ ਉਹ ਇਲਾਜ ਨਹੀਂ ਕਰਾ ਸਕਦਾ। ਅਸੀਂ ਇਸ ਕਰਕੇ ਚੈਰੀਟੇਬਲ ਹਸਪੀਟਲ ਬਣਾਇਆ ਬਾਬਾ ਜੀ ਦੇ ਨਾਂ 'ਤੇ ਕਿ ਗਰੀਬ ਗੁਰਬਾ ਜਿਸੇ ਤਰ੍ਹਾਂ ਦਾ ਵੀ ਕੋਈ ਗਰੀਬ ਤੋਂ ਗਰੀਬ ਜੀਵ ਹੀ ਆ, ਉਹ ਵੀ ਆਣ ਕੇ ਇੱਥੇ ਫਾਇਦਾ ਲੈ ਸਕੇ। ਬਾਕੀ ਸੇਵਾਵਾਂ ਜਿਹੜੀਆਂ ਸਾਰੀਆਂ ਡੇਰੇ ਵੱਲੋਂ, ਸਾਡੇ ਡਾਕਟਰ ਸਾਹਿਬ ਵੀ ਜਿਹੜੇ ਉਹ ਵੀ ਬੜੇ ਨੇਕ ਨੇ, ਵੀ ਵਧੀਆ ਦੇ ਬੰਦੇ ਨੇ ਤੇ ਉਹਨਾਂ ਨੂੰ ਵੀ ਕੋਈ ਲਾਲਚ ਨਹੀਂ ਹੈ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਇਸੇ ਤਰ੍ਹਾਂ ਹੀ ਇਹ ਸਾਡੇ ਨਾਲ ਰਲ ਕੇ ਕੰਮ ਕਰਦੇ ਰਹਿਣ ਔਰ ਸਾਧ ਸੰਗਤ ਦੀ ਸੇਵਾ ਕਰਦੇ ਰਹਿਣ।
ਠੀਕ ਹੈ ਜੀ, ਧੰਨਵਾਦ।
ਜੀ ਸਿੰਘ ਬਾਬਾ ਜੀ ਤੇ ਬਾਬਾ ਜਗਤਾਰ ਸਿੰਘ ਜੀ ਨੇ ਤੇ ਸਾਡੇ ਨੂੰ ਅੱਜ ਖੂਨਦਾਨ ਕੈਂਪ ਲਗਾਇਆ ਗਿਆ ਸੀ ਹਸਪੀਟਲ ਦੇ ਵਿੱਚ।
ਜੀ। ਜੀ।
50 ਤੋਂ 60 ਬੰਦਿਆਂ ਨੇ ਜਿਹੜਾ ਖੂਨਦਾਨ ਕੀਤਾ। ਖੂਨਦਾਨ ਦੇ ਨਾਲ ਕੋਈ ਵੀ ਕਮਜ਼ੋਰੀ ਨਹੀਂ ਆਉਂਦੀ, ਮਤਲਬ 3-4 ਮਹੀਨਿਆਂ ਦੇ ਵਿੱਚ ਦੁਬਾਰਾ ਖੂਨ ਜਿਹੜਾ ਫਿਰ ਬਣ ਜਾਂਦਾ। ਠੀਕ ਹੈ, ਲੋਕਾਂ 'ਚ ਭਰਮ ਫੈਲਾਇਆ ਜਾ ਰਿਹਾ ਕਿ ਖੂਨ ਦਿੰਦੇ ਹਾਂ ਤੇ ਕਮਜ਼ੋਰੀ ਆ ਜਾਂਦੀ ਹੈ, ਇੱਦਾਂ ਦਾ ਕੁਛ ਨਹੀਂ ਹੈ। 3-4 ਮਹੀਨੇ ਲੱਗਦੇ ਆ, ਦੁਬਾਰਾ ਜਿਹੜਾ ਖੂਨ ਪ੍ਰੋਪਰ ਫਿਰ ਬਣ ਜਾਂਦਾ।
ਇਹ ਡਾਕਟਰ ਸਾਹਿਬ, ਇੱਕ ਜੀਵ ਕਿੰਨੀ ਵਾਰ ਖੂਨਦਾਨ ਕਰ ਸਕਦਾ, ਕਿੰਨੀ ਦੇਰ ਬਾਅਦ?
ਇਹ 6 ਮਹੀਨੇ ਬਾਅਦ ਦੁਬਾਰਾ ਖੂਨਦਾਨ ਕਰ ਸਕਦਾ।
ਜੀ।
ਹਾਂਜੀ।
ਤੇ ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਹੋ, ਕੋਈ ਲੋਕਾਂ ਵੱਲੋਂ ਜਿਹੜਾ ਭਰਮ ਫੈਲਾਇਆ ਜਾ ਰਿਹਾ ਵਾ?
ਇਹ ਲੋਕਾਂ ਦਾ ਭਰਮ ਹੀ ਆ, ਕੋਈ ਕਮਜ਼ੋਰੀ ਨਹੀਂ, ਕਿਸੇ ਤਰ੍ਹਾਂ ਦੀ ਕਮਜ਼ੋਰੀ ਨਹੀਂ ਆਉਂਦੀ। ਖੂਨ ਜਿਹੜਾ 6 ਮਹੀਨੇ ਬਾਅਦ ਪ੍ਰੋਪਰ ਫਿਰ ਬਣ ਜਾਂਦਾ।
ਜੀ।
ਸਾਡਾ ਜਿਹੜਾ ਸਰੀਰ ਆ, ਦੁਬਾਰਾ ਖੂਨ ਬਣਾ ਲੈਂਦਾ।
ਅੱਜ ਉਹ ਕੈਂਪ ਲਗਾਇਆ, ਕਿੰਨਵਾਂ ਕੈਂਪ ਆ ਜੀ?
ਸਾਡਾ ਚੌਥਾ ਪੰਜਵਾਂ ਕੈਂਪ ਆ।
ਜੀ।
ਮੈਂ ਪਹਿਲਾਂ ਵੀ ਤਿੰਨ ਚਾਰ ਕੈਂਪ ਲਗਾ ਚੁੱਕੇ ਹਾਂ, ਚੌਥਾ ਪੰਜਵਾਂ ਕੈਂਪ
ਜੀ, ਕਿੰਨੀ ਦੇਰ ਬਾਅਦ ਲਾਏ ਜਾ ਰਹੇ ਨੇ ਕੈਂਪ?
ਕੈਂਪ ਹੁਣ ਤੇ ਆਪਾਂ ਪਲਾਨ ਕਰਦੇ ਪਏ ਹਾਂ ਕਿ ਮਹੀਨੇ ਮਹੀਨੇ ਬਾਅਦ ਹੀ ਜਿਹੜਾ ਆਪਾਂ ਕੈਂਪ ਲਗਾਈਏ।
ਜੀ।
ਹਾਂਜੀ ਹਾਂਜੀ।
ਇਸ ਤੋਂ ਇਲਾਵਾ ਹੋਰ ਕਿਹੜੀ ਸੇਵਾ ਕੀਤੀ ਜਾ ਰਹੀ ਮੈਡੀਕਲ?
ਹੋਰ ਹਸਪੀਟਲ 'ਚ ਜਿਹੜੀਆਂ ਆਪਾਂ ਸਾਰੀਆਂ ਫੈਸਿਲਿਟੀਆਂ ਦਿੱਤੀਆਂ, ਕਿਸੇ ਤਰ੍ਹਾਂ ਦਾ ਆਪਰੇਸ਼ਨ, ਕੋਈ ਐਮਰਜੈਂਸੀ, ਕਿਸੇ ਨੇ ਮਤਲਬ ਪੈਰਾਲਾਈਜ਼ ਹੋ ਗਿਆ ਜਾਂ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ ਤੇ ਹਸਪੀਟਲ ਜਿਹੜਾ ਸਾਡਾ TRPK charitable hospital ਆ, 24 ਘੰਟੇ ਜਿਹੜਾ ਫੈਸਿਲਿਟੀ ਦੇਵੇ।
ਠੀਕ ਹੈ ਜੀ, ਧੰਨਵਾਦ। ਹਾਂਜੀ ਸਰ, ਆਪਣਾ ਨਾਮ ਦੱਸ ਦਿਓ ਜੀ ਪਹਿਲਾਂ।
ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਜੀ ਕੈਪਟਨ ਭੁਪਿੰਦਰ ਸਿੰਘ, ਰਿਟਾਇਰਡ।
ਜੀ।
ਬਾਬਾ ਜੀ ਦੀ ਸਿਕਿਉਰਿਟੀ ਸੇਵਾ ਦੇ ਵਿੱਚ ਮੁੱਖ ਸੇਵਾਦਾਰ ਜੀ।
ਜੀ, ਇਹ ਸਰ ਅੱਜ ਖੂਨਦਾਨ ਕੀਤਾ ਗਿਆ ਜੀ ਆਪ ਜੀ ਵੱਲੋਂ, ਕਿਦਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ। ਇਹ ਇੱਕ ਨਾਰਮਲ ਜਦੋਂ ਆਪਾਂ ਹੋਰਨਾਂ ਹਸਪਤਾਲਾਂ ਦੇ ਵਿੱਚ ਕਰਦੇ ਹਾਂ, ਉੱਥੇ ਕੋਈ ਬੁਰਾ ਵੀ ਮਹਿਸੂਸ ਹੋ ਸਕਦਾ ਵਾ, ਪਰ ਇੱਥੇ ਇੱਕ ਸੇਵਾ ਭਾਵ ਦੇ ਨਾਲ ਖੂਨ ਦਿੱਤਾ ਗਿਆ ਵਾ।
ਜੀ।
ਉਹ ਸਾਨੂੰ ਜਿਹੜਾ ਵਾ ਇਹ ਜੇ ਅਸੀਂ ਇੱਕ ਬੋਤਲ ਦਿੱਤੀ, ਚਾਰ ਬੋਤਲਾਂ ਸਾਡੀਆਂ ਹੋਰ ਬਣ ਜਾਣਗੀਆਂ ਜੀ।
ਜੀ, ਤੇ ਕੁਝ ਲੋਕਾਂ ਵੱਲੋਂ ਭਰਮ ਫੈਲਾਇਆ ਜਾ ਰਿਹਾ ਕਿ ਖੂਨਦਾਨ ਕਰਨ ਦੇ ਨਾਲ ਕਮਜ਼ੋਰੀ ਆਉਂਦੀ, ਕੋਈ ਕਿਸੇ ਤਰ੍ਹਾਂ ਦੀ ਵੀਕਨੈਸ ਪ੍ਰੋਬਲਮ ਹੋ ਰਹੀ?
ਨਹੀਂ, ਮੈਡੀਕਲੀ ਵੀ ਡਾਕਟਰ ਸਾਹਿਬ ਨੇ ਦੱਸ ਹੀ ਦਿੱਤਾ ਜੀ ਪਹਿਲਾਂ ਕਿ 3-4 ਮਹੀਨੇ ਜਾਂ ਵੱਧ ਤੋਂ ਵੱਧ 6 ਮਹੀਨਿਆਂ ਤੱਕ ਜਿਹੜਾ ਖੂਨ ਜਿਹੜਾ ਵੀ ਆਪਾਂ ਦਿੰਦੇ ਆ, ਇਹ ਪੂਰਾ ਹੋ ਜਾਂਦਾ ਜੀ।
ਜੀ। ਜੀ।
ਉਹ ਇਹੋ ਜਿਹੀ ਕੋਈ ਡਰਨ ਘਬਰਾਉਣ ਵਾਲੀ ਕੋਈ ਵੀ ਲੋੜ ਨਹੀਂ ਗੀ ਤੇ ਸਾਡੇ ਦਿਲਾਂ ਦੇ ਵਿੱਚ ਉਤਸ਼ਾਹ ਵਾ ਪੂਰਾ। ਅਗਲਾ ਕੈਂਪ ਜਦੋਂ ਵੀ ਲੱਗੂਗਾ, ਅਸੀਂ ਫਿਰ ਦੁਬਾਰਾ ਖੂਨਦਾਨ ਕਰਾਂਗੇ ਜੀ।
ਸਰ, ਦੇਖਿਆ ਜਾਵੇ ਤਾਂ ਅੱਜ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਹੈ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨਸ਼ਿਆਂ ਵਾਸਤੇ ਅਸੀਂ ਤੇ ਬਾਬਾ ਜੀ ਦੇ ਵੇਖੋ ਸਤਸੰਗੀ ਆ। ਸਾਡੇ ਜਿੰਨੇ ਵੀ ਸਤਸੰਗੀ ਆਉਂਦੇ, ਬਾਬਾ ਜੀ ਹਮੇਸ਼ਾ ਇਹੋ ਉਪਦੇਸ਼ ਦਿੰਦੇ ਆ ਵੀ ਨਸ਼ਿਆਂ ਤੋਂ ਦੂਰ ਰਹਿਣਾ ਵਾ ਤੇ ਚੰਗੀ ਸਿੱਖਿਆ ਮਿਲਦੀ ਆ। ਸਾਡੇ ਸਤਸੰਗੀਆਂ ਦੇ ਵਿੱਚ ਕੋਈ ਇਹੋ ਜਿਹਾ ਨਸ਼ੇ ਵਾਲਾ ਤੇ ਮੈਂ ਕਦੇ ਵੇਖਿਆ ਨਹੀਂ ਜੀ। ਤੇ ਬਾਕੀ ਜਿਹੜੇ ਬਾਹਰ ਕਰਦੇ ਵੀ ਆ, ਉਹਨਾਂ ਨੂੰ ਵੀ ਸੰਦੇਸ਼ ਇਹੋ ਹੀ ਆ ਜੀ ਕਿ ਉਹ ਨਸ਼ੇ ਛੱਡਣ ਤੇ ਸਤਿਗੁਰ ਦੀ ਸੇਵਾ 'ਚ ਲੱਗਣ। ਭਾਵੇਂ ਇੱਥੇ ਜਿੱਥੇ ਅਸੀਂ ਆ ਰਹੇ ਹਾਂ ਬਾਬਾ ਜੀ ਦੇ ਕੋਲ ਇੱਥੇ ਆਉਣ, ਜਿੱਥੇ ਮਰਜ਼ੀ ਜਾਣ, ਪਰ ਨਸ਼ਿਆਂ ਤੋਂ ਦੂਰ ਹੋਣ।
ਠੀਕ ਹੈ ਜੀ, ਧੰਨਵਾਦ।